ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਜ਼ਿਆਦਾ ਇੰਪੋਰਟੈਂਟ ਅੱਜ ਦਾ ਵਲੌਗ ਹੈ, ਕਿਉਂਕਿ ਅੱਜ ਤੁਹਾਡੇ ਨਾਲ ਜੋ ਡਿਸਕਸ ਕਰਨਾ ਹੈ ਉਹ work permit, student visa discuss ਕਰਨਾ ਹੈ। ਨਾਲ ਦੀ ਨਾਲ ਹੀ ਤੁਹਾਨੂੰ ਦੱਸ ਦਾਂਗੇ, ਜੇਕਰ ਤੁਸੀਂ Canada ਵਿੱਚ ਸੈਟਲਮੈਂਟ ਬਾਰੇ ਸੋਚ ਰਹੇ ਹੋ ਤਾਂ Canada ਨੇ ਹੁਣ ਆਪਣਾ 2025, 2026, 2027 ਦਾ Immigration ਪਲਾਨ ਜਿਹੜਾ ਹੈ ਉਹਨੂੰ ਰਿਵੇਲ ਕਰ ਦਿੱਤਾ ਹੈ। ਕਿੰਨੇ ਸਟੂਡੈਂਟ ਸੱਦਣੇ ਨੇ, ਕਿੰਨੇ ਵਰਕ ਪਰਮਿਟ ਤੇ ਬੁਲਾਉਣੇ ਨੇ, ਕਿੰਨੇ LMIA ਵਾਲੇ ਬੁਲਾਣੇ ਨੇ ਤੇ ਕਿੰਨੇ ਬਿਨਾਂ LMIA ਵਾਲੇ Canada ਬੁਲਾਵੇਗਾ, ਇਸ ਬਾਰੇ ਡਿਸਕਸ਼ਨ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਬਕਾਇਦਾ ਤੌਰ ਤੇ ਤੁਹਾਡੇ ਨਾਲ ਅੰਕੜੇ ਸ਼ੇਅਰ ਕਰਾਂਗਾ ਕਿ ਕਿੰਨਾ ਕਿੰਨਾ ਕਿਸ ਕਿਸ ਕੈਟਾਗਰੀ ਦੇ ਵਿੱਚ Immigration Canada ਹੁਣ ਚਾਹੁੰਦਾ ਹੈ, 2025 ਵਿੱਚ ਕਿੰਨਾ ਚਾਹੁੰਦਾ ਹੈ, 26 ਚ ਕਿੰਨਾ ਤੇ 27 ਚ ਕਿੰਨਾ। ਇਹ ਅੰਕੜੇ ਜਿਹੜੇ ਉਹ ਰਿਵੇਲ ਕਰ ਦਿੱਤੇ ਗਏ ਨੇ। ਤੁਹਾਡੇ ਸਾਹਮਣੇ ਸਕਰੀਨ ਤੇ ਬਕਾਇਦਾ ਤੌਰ ਤੇ ਅੰਕੜੇ ਦਿਖਾ ਕੇ ਇੱਕ ਇੱਕ ਟੌਪਿਕ ਦੇ ਉੱਤੇ ਡਿਸਕਸ਼ਨ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਕਰਦੇ ਹਾਂ ਅਸੀਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ SOP ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਆ। ਆਪਾਂ ਸਭ ਤੋਂ ਪਹਿਲਾਂ ਸ਼ੁਰੂ ਕਰ ਲੈਂਦੇ ਆ ਵਰਕ ਪਰਮਿਟ ਤੋਂ, ਉਸ ਤੋਂ ਬਾਅਦ ਸਟੂਡੈਂਟ Visa ਜਿਹੜਾ ਉਹ ਡਿਸਕਸ ਕਰਾਂਗੇ। ਵਰਕ ਪਰਮਿਟ ਦੇ ਮਾਮਲੇ ਦੇ ਵਿੱਚ ਸਕਰੀਨ ਤੇ ਆਪਣੀ ਦੇਖੋ, 2025 ਦਾ ਜਿਹੜਾ Canada ਦਾ ਪਲਾਨ ਹੈ ਉਹ ਹੈ 3,67,750, ਯਾਨੀ 3,67,750 ਬੰਦੇ ਉਹਨਾਂ ਨੇ ਸੱਦਣੇ ਹੈਗੇ ਆ। ਉਸ ਤੋਂ ਬਾਅਦ 2026 ਦੇ ਵਿੱਚ ਉਹਨਾਂ ਨੇ 2,10,700 ਬੰਦਾ ਸੱਦਣਾ, ਯਾਨੀ ਕਿ ਥੋੜੇ ਘਟਾ ਦੇਣੇ ਆ। ਉਸ ਤੋਂ ਬਾਅਦ ਫਿਰ ਥੋੜੇ ਵਧਾ ਦੇਣੇ ਆ, 2,37,700 ਬੰਦਾ ਜਿਹੜਾ ਹੈ ਉਹ ਐਜ਼ ਏ ਵਰਕਰ Canada ਲਈ ਟਰੈਵਲ ਕਰੇਗਾ 2027 ਦੇ ਵਿੱਚ। ਹੁਣ ਇੰਨੇ ਵੀਜ਼ੇ ਜਿਹੜੇ ਆ ਉਹ ਵਰਕ ਪਰਮਿਟ ਤੇ ਇਸ਼ੂ ਕਰਨੇ ਆ। ਹੁਣ ਇਹਨਾਂ ਦੀ ਸਬ ਕੈਟਾਗਰੀ ਦੇ ਵਿੱਚ ਆ ਜਾਂਦੇ, ਕਿਉਂਕਿ ਵਰਕ ਪਰਮਿਟ ਦੋ ਤਰੀਕੇ ਨਾਲ ਮੋਸਟਲੀ ਦਿੰਦੇ ਆਪਾਂ ਨੂੰ। ਉਹ ਇੱਕ ਹੁੰਦਾ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਦੇ ਅੰਡਰ, ਦੂਜਾ ਹੁੰਦਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਅੰਦਰ, ਜਿਹਨੂੰ ਆਪਾਂ TFWP programme ਕਹਿੰਦੇ ਆ। ਹੁਣ ਜਿਹੜਾ IMP programme ਹੈ, ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਹੈ, ਉਹ ਪ੍ਰੋਗਰਾਮ ਇਦਾਂ ਦਾ ਹੁੰਦਾ ਜਿਹਦੇ ਵਿੱਚ LMIA ਦੀ ਲੋੜ ਸਾਨੂੰ ਨਹੀਂ ਪੈਂਦੀ, ਤੇ ਜਿਹੜਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਹੁੰਦਾ ਉਹ LMIA specific programme ਹੁੰਦਾ ਹੈ, ਯਾਨੀ ਕਲੋਜ਼ ਵਰਕ ਪਰਮਿਟ ਹੁੰਦਾ ਹੈ। ਤੁਸੀਂ ਇੱਕ EMPLOYER ਕੋਲ ਕੰਮ ਕਰਨ ਦੇ ਵਾਸਤੇ ਜਾਂਦੇ ਹੋ ਤੇ ਉਹਦੀਆਂ ਟਰਮਸ ਕੰਡੀਸ਼ਨ ਜਿਹੜੀਆਂ ਨੇ ਉਹ ਬਹੁਤ ਹਾਰਡ ਹੁੰਦੀਆਂ ਨੇ। ਜਿਹੜਾ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਹੈ, ਉਹ IMP programme ਜਿਹੜਾ ਹੈ ਉਹ ਆਉਂਦਾ ਹੈ ਕਿ ਜਿਹਦੇ ਵਿੱਚ LMIA ਦੀ ਲੋੜ ਨਹੀਂ ਪੈਂਦੀ, ਜਿਸ ਦੇ ਵਿੱਚ ਆਪਾਂ ਓਪਨ ਵਰਕ ਪਰਮਿਟ ਜਿਹਨੂੰ ਆਪਾਂ ਕਹਿੰਦੇ ਆ। ਹੁਣ ਜਿਹੜਾ ਓਪਨ ਵਰਕ ਪਰਮਿਟ ਦੇਣਾ ਹੈ ਉਹ ਭਾਵੇਂ ਕਹਿ ਸਕਦੇ ਆ ਕਿ ਇਹਦੇ ਵਿੱਚ ਸਪਾਊਸ ਓਪਨ ਵਰਕ ਪਰਮਿਟ ਨੂੰ ਆਪਾਂ ਲਾ ਲਈਏ ਜਾਂ ਹੋਰ ਕਿਸੇ ਤਰ੍ਹਾਂ ਦਾ ਵੀ ਓਪਨ ਵਰਕ ਪਰਮਿਟ, 2,85,750 ਐਪਲੀਕੈਂਟ ਜਿਹੜੇ ਆ ਉਹ IMP programme, ਯਾਨੀ ਬਿਨਾ LMIA ਵਾਲੇ ਪ੍ਰੋਗਰਾਮ, ਯਾਨੀ ਕਿ ਓਪਨ ਵਰਕ ਪਰਮਿਟ ਚ ਬੁਲਾਏ ਜਾਣਗੇ। 1,28,700 ਜਿਹੜੇ ਆ ਉਹ 2026 ਚ ਬੁਲਾਏ ਜਾਣਗੇ। 1,55,700 ਯਾਨੀ 1,55,700 ਜਿਹੜੇ ਆ ਉਹ 2027 ਚ ਬੁਲਾਏ ਜਾਣਗੇ। ਜਿਹੜੇ ਬਿਨਾ LMIA ਵਾਲੇ ਦੀ ਗੱਲ ਕਰ ਰਹੇ ਆਪਾਂ, ਇੰਨੇ ਵਰਕ ਪਰਮਿਟ ਜਿਹੜੇ ਆ ਉਹ ਗ੍ਰਾਂਟ ਕੀਤੇ ਜਾਣਗੇ। ਉਸ ਤੋਂ ਬਾਅਦ ਜਿਹੜਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਹੈ, ਜਿਸ ਦੇ ਵਿੱਚ LMIA ਦੀ ਰਿਕੁਆਇਰਮੈਂਟ ਹੁੰਦੀ ਹੈ, ਉਹਦੇ ਵਿੱਚ 82,000, 82,000 ਤੇ 82,000, ਯਾਨੀ ਕਿ 25, 26 ਤੇ 27 ਦੇ ਵਿੱਚ 82,000 ਐਪਲੀਕੇਸ਼ਨ ਜਿਹੜੀਆਂ ਨੇ ਉਹ ਅਪਰੂਵ ਕੀਤੀਆਂ ਜਾਣਗੀਆਂ। ਧਿਆਨ ਨਾਲ ਸੁਣਿਓ, ਸਿਰਫ 82,000 ਜਿਹੜੇ TFWP programme ਹੈ, ਜਿਹਨੂੰ LMIA ਵਾਲਾ ਪ੍ਰੋਗਰਾਮ ਕਹਿੰਦੇ ਆ, ਕਲੋਜ਼ ਵਰਕ ਪਰਮਿਟ ਹੈ, ਉਹਦੇ ਵਿੱਚ ਸਿਰਫ 82,000 ਹੀ ਐਪਲੀਕੇਸ਼ਨ ਅਪਰੂਵ ਹੋਣਗੀਆਂ 2025 ਚ ਵੀ, 2026 ਚ ਵੀ ਤੇ 2027 ਚ ਵੀ। ਯਾਨੀ ਕਿ ਆਉਣ ਵਾਲੇ ਤਿੰਨਾਂ ਸਾਲਾਂ ਦੇ ਵਿੱਚ ਤਕਰੀਬਨ 2.5 ਲੱਖ ਐਪਲੀਕੇਸ਼ਨ ਜਿਹੜੀਆਂ ਨੇ ਉਹੀ ਅਪਰੂਵ ਹੋਣੀਆਂ ਹੈਗੀਆਂ ਨੇ, ਯਾਨੀ 2,46,000। ਜੇਕਰ ਪਰ ਈਅਰ ਦੇ ਹਿਸਾਬ ਨਾਲ ਜਾਈਏ ਤੇ 82,000। ਧਿਆਨ ਰੱਖਿਓ, ਕਿਉਂਕਿ ਹੁਣ LMIA ਦੇ ਨਾਂ ਤੇ ਲੁੱਟ ਬੜੀ ਹੁੰਦੀ ਹੈ ਕਿ ਇਹਦਾ ਹੁਣ ਸਕਸੈਸ ਰੇਟ ਕੀ ਰਹਿਣ ਵਾਲਾ ਹੈ। ਹੁਣ ਆਪਾਂ ਆ ਜਾਂਦੇ ਆ ਸਟੂਡੈਂਟ ਵਾਲੇ ਪਾਸੇ ਨੂੰ। ਜਿਹੜੇ ਵੀ ਇੰਟਰਨੈਸ਼ਨਲ ਸਟੂਡੈਂਟ ਹੈ, ਇਹ ਉਹਨਾਂ ਵਾਸਤੇ ਹੈ। 3,05,900 ਐਪਲੀਕੇਸ਼ਨ ਅਪਰੂਵ ਹੋਣਗੀਆਂ 2025 ਦੇ ਵਿੱਚ, 2026 ਦੇ ਵਿੱਚ 3,05,900 ਤੇ 27 ਦੇ ਵਿੱਚ ਵੀ 3,05,900, ਯਾਨੀ ਕਿ ਆਉਣ ਵਾਲੇ ਤਿੰਨਾਂ ਸਾਲਾਂ ਦੇ ਵਿੱਚ 3,05,900 ਐਪਲੀਕੇਸ਼ਨ ਜਿਹੜੀਆਂ ਨੇ ਉਹ ਅਪਰੂਵ ਹੋਣੀਆਂ ਨੇ ਇੰਟਰਨੈਸ਼ਨਲ ਸਟੂਡੈਂਟ ਦੀਆਂ। 5,50,000 ਦੇ ਦੀ ਤਕਰੀਬਨ 5.5 ਐਪਲੀਕੇਸ਼ਨ ਜਿਹੜੀਆਂ ਨੇ ਉਹ ਪ੍ਰੋਸੈਸ ਹੋਣਗੀਆਂ, ਯਾਨੀ ਇੰਨੇ ਐਪਲੀਕੇਸ਼ਨ ਜਿਹੜੇ ਉਹ ਰਿਸੀਵ ਹੋਣਗੇ, ਉਹਨਾਂ ਵਿੱਚੋਂ 3,05,900 ਐਪਲੀਕੈਂਟ ਜਿਹੜੇ ਨੇ ਉਹ ਅਪਰੂਵ ਹੋਣੇ ਹੈਗੇ ਨੇ। ਹੁਣ ਇਹਦੇ ਉੱਤੇ ਮੈਂ ਇੱਕ ਵੱਖਰੀ ਵੀਡੀਓ ਬਣਾ ਦਾਂਗਾ ਸਟੂਡੈਂਟ ਦੇ ਮਾਮਲੇ ਦੇ ਵਿੱਚ, ਕਿਉਂਕਿ ਇਹਦੇ ਵਿੱਚ ਕਾਫੀ ਕੰਪਲਿਕੇਟਡ ਸਿਸਟਮ ਹੈ। ਪ੍ਰੋਵਿੰਸ ਵਾਈਜ਼ ਕਿਹਨੂੰ ਕਿੰਨੀਆਂ ਸੀਟਸ ਜਿਹੜੀਆਂ ਨੇ ਉਹ ਐਲੋਕੇਟ ਹੋਈਆਂ ਨੇ, ਕਿਹੜੇ PAL ਯਾਨੀ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਵਾਲੇ ਹੋਣਗੇ, ਕਿਹੜੇ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਤੋਂ ਵਾਂਝੇ ਰਹਿਣਗੇ, ਯਾਨੀ ਨਹੀਂ ਲੋੜ ਹੈਗੀ, ਉਹ ਸਾਰੇ ਦੀ ਇੱਕ ਮੈਂ ਕੰਪਲੀਟ ਵੀਡੀਓ ਜਿਹੜੀ ਹੈ ਉਹ ਕੱਲ ਤੁਹਾਡੇ ਸਾਹਮਣੇ ਆ ਜਾਵੇਗੀ। ਫਿਲਹਾਲ ਅੱਜ ਜਿਹੜਾ ਹੈ ਉਹ ਮੈਂ ਤੁਹਾਡੇ ਨਾਲ ਵਰਕ ਪਰਮਿਟ, ਸਟੂਡੈਂਟ Visa, ਯਾਨੀ ਕਿ ਜਿਹੜਾ ਉਹਨਾਂ ਨੇ ਆਪਣਾ ਲੈਵਲ ਪਲਾਨ ਡਿਸਾਈਡ ਕੀਤਾ, ਉਹਦੀ ਵੀਡੀਓ ਬਣਾਈ। ਹੁਣ ਓਵਰਆਲ ਤੇ ਆ ਜਾਂਦੇ ਹਾਂ। ਓਵਰਆਲ 2025 ਦੇ ਵਿੱਚ 6,73,650 ਐਪਲੀਕੇਸ਼ਨ ਜਿਹੜੀਆਂ ਨੇ, ਯਾਨੀ ਇੰਨੇ ਟੈਂਪਰੇਰੀ ਰੈਜ਼ੀਡੈਂਟਸ ਜਿਹੜੇ ਨੇ ਲੀਗਲ ਸਟੇਟਸ ਦੇ ਉੱਤੇ Canada ਦੇ ਲਈ ਟਰੈਵਲ ਕਰਨਗੇ ਜੇਕਰ ਆਪਾਂ ਵਰਕ ਪਰਮਿਟ ਤੇ ਸਟੂਡੈਂਟ ਨੂੰ ਮਿਲਾ ਲਈਏ ਤਾਂ। ਉਸ ਤੋਂ ਬਾਅਦ 2026 ਦੇ ਅੰਕੜਾ ਘਟ ਜਾਵੇਗਾ, 5,16,600 ਐਪਲੀਕੇਸ਼ਨ ਜਿਹੜੀਆਂ ਨੇ ਉਹੀ ਅਪਰੂਵ ਹੋਣਗੀਆਂ ਵਰਕਰ ਤੇ ਸਟੂਡੈਂਟ ਮਿਲਾ ਕੇ। ਉਸ ਤੋਂ ਬਾਅਦ 2027 ਦੇ ਵਿੱਚ 5,43,600 ਐਪਲੀਕੇਸ਼ਨ ਜਿਹੜੀਆਂ ਨੇ ਉਹੀ ਅਪਰੂਵ ਹੋਣਗੀਆਂ ਸਟੂਡੈਂਟ ਤੇ ਵਰਕਰ ਮਿਲਾ ਕੇ। ਜੇਕਰ ਕੈਨੇਡਾ ਦੇ ਵਿੱਚ ਗਵਰਨਮੈਂਟ ਬਦਲ ਜਾਂਦੀ ਹੈ ਤਾਂ ਜਿਹੜੀ ਨਵੀਂ ਗਵਰਨਮੈਂਟ ਆਵੇਗੀ ਉਹ ਇਸ ਲੈਵਲ ਪਲਾਨ ਨੂੰ ਰਿਵਾਈਜ਼ ਕਰ ਸਕਦੀ ਹੈ। ਇੱਥੋਂ ਤੱਕ ਕਿ ਜਿਹੜੇ ਪਹਿਲਾਂ ਜਿਹੜੇ ਵੀ Immigration ਲੈਵਲ ਪਲਾਨ ਜਿਹੜੇ 3 ਸਾਲ ਦਾ ਜਿਹੜਾ ਟਾਰਗੇਟ ਰੱਖਦੀ ਹੈ IRCC, ਉਹਦੇ ਵਿੱਚ ਅਕਸਰ ਰਿਵਾਈਜ਼ ਜਿਹੜਾ ਉਹ ਹਰ ਸਾਲ ਹੀ ਹੋ ਜਾਂਦਾ ਹੈ। ਸੋ ਇਹ ਕੋਈ ਫਿਕਸ ਨਹੀਂ ਹੈਗਾ, ਇਹ ਜਿਹੜਾ ਇੱਕ ਟੈਂਪਰੇਰੀ ਤੌਰ ਤੇ ਪਲਾਨ ਜਿਹੜਾ ਉਹ ਤੁਹਾਡੇ ਸਾਹਮਣੇ ਹੈਗਾ ਹੈ ਜੋ Immigration ਮਿਨਿਸਟਰ ਮਾਰਕ ਮਿਲਰ ਦੇ ਵੱਲੋਂ ਰਿਵੇਲ ਕੀਤਾ ਗਿਆ। ਉਮੀਦ ਕਰਦਾ ਕਿ ਤੁਹਾਨੂੰ ਇਹ ਸਾਰਾ ਪ੍ਰੋਸੈਸ ਸੀਗਾ ਜਾਂ ਜੋ ਵੀ ਇਹ ਅੰਕੜੇ ਸੀਗੇ ਉਹ ਸਮਝਣ ਦੇ ਵਿੱਚ ਸੌਖੇ ਸਮਝ ਆਏ ਹੋਣਗੇ। ਫਿਰ ਵੀ ਕੋਈ ਕਨਫਿਊਜ਼ਨ ਰਹਿ ਗਈ ਹੈ, WhatsApp ਦਾ ਨੰਬਰ ਦਿੱਤਾ ਹੈ, ਅਪਾਇੰਟਮੈਂਟ ਲੈ ਲਿਓ। ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਕਿ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰੋ, ਕਿਉਂਕਿ ਇਹਦੀ ਹਰ ਇੱਕ ਨੂੰ ਲੋੜ ਹੈ, ਭਾਵੇਂ ਕਿਸੇ ਵੀ ਸਟੇਟਸ ਤੇ ਕੋਈ ਕੈਨੇਡਾ ਦੇ ਲਈ ਟਰੈਵਲ ਕਰਨਾ ਚਾਹੁੰਦਾ ਹੈ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰੋ। ਧੰਨਵਾਦ।